ਮੈਂ ਮਹਿਸੂਸ ਕੀਤਾ ਕਿ ਮੈਂ ਆਪਣੇ ਆਪ ਨੂੰ ਕੁਛ ਬਾਡੀ ਨੂੰ ਥੋੜ੍ਹਾ ਹੋਰ ਮੇਨਟੇਨ ਕਰਾਂ, ਤਾਂ ਕਿ ਜਿੱਦਾਂ ਮੈਂ ਐਕਸੀਡੈਂਟ ਤੋਂ ਪਹਿਲੋਂ ਵੇਖਣ ਨੂੰ ਸੱਠ ਇਅਰਸ ਦਾ ਨਹੀਂ ਸੀ ਲੱਗਦਾ, ਅਤੇ ਹੁਣ ਬਾਹਠ ਹੋ ਕੇ ਵੀ ਮੈਂ ਇੱਕ ਨੌਜਵਾਨਾਂ ਦੀ ਤਰ੍ਹਾਂ ਮੈਂ ਦੌੜ ਭੱਜ ਕਰਾਂ ਅਤੇ ਆਪਣੇ ਆਪ ਨੂੰ ਐਸਟੈਬਲਿਸ਼ ਕਰਾਂ। ਮੈਂ ਕਾਫੀ ਮਾਡਲਿੰਗ ਦੇ ਸ਼ੋਅ ਕਰ ਚੁੱਕਾ, ਫੈਸ਼ਨ ਸ਼ੋਅ ਕਰ ਚੁੱਕਾ, ਜਿਹਦੇ ਵਿੱਚ ਦੇਹਰਾਦੂਨ ਵੀ ਆ, ਕਈ ਮੈਨੂੰ ਆਫਰਸ ਆ ਰਹੀਆਂ, ਗੋਆ ਤੋਂ ਆ ਰਹੀ ਹੈ, ਦੁਬਈ ਤੋਂ ਆ ਰਹੀ ਹੈ। ਮੈਂ ਜਿਸ ਪਾਸੇ ਤੁਰ ਪੈਂਦਾ, ਮੈਂ ਕਾਮਯਾਬੀ ਨੂੰ ਹੱਥ ਲਗਾਏ ਬਗੈਰ ਪਿੱਛੇ ਨਹੀਂ ਮੁੜਦਾ। ਲੇਕਿਨ ਅੱਜ ਜਦ ਮੈਂ ਇਸ ਫੀਲਡ ਵਿੱਚ ਜੁਆਇਨ ਕੀਤਾ ਵਾ, ਤੇ ਮੈਨੂੰ ਲੱਗਦਾ ਵੀ ਇਸ ਸੰਸਾਰ ਵਿੱਚ ਜੇ ਅਸੀਂ ਮਿਹਨਤ ਕਰਕੇ ਕਿਸੇ ਕੰਮ ਨੂੰ, ਕਿਸੇ ਗੋਲ ਨੂੰ ਅਚੀਵ ਕਰਨ ਲਈ ਤੁਰ ਪੈਂਦੇ ਹਾਂ, ਤੇ ਕੋਈ ਚੀਜ਼ ਮੁਸ਼ਕਲ ਨਹੀਂ। ਜਦੋਂ ਮੈਂ ਉਸ ਈਵੈਂਟ ਵਾਲੀ ਜਗ੍ਹਾ ਦੇ ਅੰਦਰ ਐਂਟਰ ਕਰ ਜਾਂਦਾ, ਉੱਥੇ ਜਦੋਂ ਅਸੀਂ ਸੱਤ, ਅੱਠ, ਦਸ ਘੰਟੇ ਉੱਥੇ ਗੁਜ਼ਾਰਦੇ ਹਾਂ, ਉਹ ਵਾਕਈ ਸਾਨੂੰ ਮਹਿਸੂਸ ਹੁੰਦਾ ਕਿ ਅਸੀਂ ਬਾਹਰ ਦੀ ਦੁਨੀਆ ਤੋਂ ਕੱਟ ਆਫ ਹੋ ਗਏ ਹਾਂ, ਇੱਕ ਵੱਖਰੀ ਜਿਹੀ ਦੁਨੀਆ ਵਿੱਚ ਤੁਰੇ ਫਿਰ ਰਹੇ। ਸੈਲਫ ਕੌਨਫੀਡੈਂਸ ਉਦੋਂ ਵੀ ਜ਼ਿਆਦਾ ਸੀ, ਕਾਫੀ ਸੀ, ਪਰ ਲੇਕਿਨ ਇਸ ਲਾਈਨ 'ਚ ਆ ਕੇ ਮੈਂ ਆਪਣੇ ਆਪ ਨੂੰ ਬਹੁਤ ਸੈਲਫ ਕੌਨਫੀਡੈਂਟ ਮਹਿਸੂਸ ਕਰਨ ਡਿਆ। ਜ਼ਿੰਦਗੀ ਜਿਊਣਾ ਜਿਹੜਾ ਨਾ ਜੀ, ਜ਼ਿੰਦਗੀ ਵੇਖਣ ਨੂੰ ਬੜੀ ਲੰਮੀ ਚੱਲਦੀ ਹੈ, ਲੇਕਿਨ ਲਾਈਫ is very short.
ਹੂੰ।
ਸਾਨੂੰ ਇਹਨੂੰ ਇੰਜੋਏ ਵੀ ਕਰਨਾ ਚਾਹੀਦਾ, ਸਾਨੂੰ ਐਫਰਟਲੈਸ ਨਹੀਂ ਹੋਣਾ ਚਾਹੀਦਾ। ਐਫਰਟਸ ਕਰਕੇ ਸਾਨੂੰ ਟੂ ਬੀ ਸਕਸੈਸਫੁਲ ਜਿਹੜਾ ਸਾਡਾ ਮਕਸਦ ਹੋਣਾ ਚਾਹੀਦਾ ਕਿ ਜਿਹੜਾ ਵੀ ਕੰਮ ਅਸੀਂ ਫੜ ਲਈਏ, ਉਹਦੇ ਵਿੱਚ ਸਕਸੈਸ ਜਿਹੜੀ ਸਾਡੇ ਪੈਰ ਚੁੰਮਣੀ ਚਾਹੀਦੀ ਹੈ।
ਸਾਡੇ ਸਮਾਜ ਦੇ ਵਿੱਚ ਰਿਟਾਇਰਮੈਂਟ ਦੀ ਉਮਰ ਜਿਹੜੀ ਹੈ ਸੱਠ ਸਾਲ ਹੁੰਦੀ ਹੈ ਔਰ ਕਿਹਾ ਜਾਂਦਾ ਹੈ ਕਿ ਸੱਠ ਸਾਲ ਤੋਂ ਬਾਅਦ ਸਰਕਾਰ ਵੀ ਲੋਕਾਂ ਨੂੰ ਘਰ ਭੇਜ ਦਿੰਦੀ ਹੈ ਕਿ ਠੀਕ ਹੈ, ਹੁਣ ਸਾਨੂੰ ਤੁਹਾਡੀ ਸਰਵਿਸਿਜ਼ ਦੀ ਲੋੜ ਨਹੀਂ ਹੈ, ਤੁਸੀਂ ਘਰ ਜਾ ਕੇ ਆਰਾਮ ਕਰੋ। ਲੇਕਿਨ ਅੱਜ ਅਸੀਂ ਤੁਹਾਨੂੰ ਇੱਕ ਐਸੀ ਪਰਸਨੈਲਿਟੀ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਰਿਟਾਇਰਮੈਂਟ ਦੀ ਉਮਰ ਦੇ ਵਿੱਚ ਮਾਡਲਿੰਗ ਵੱਲ ਹੱਥ ਅਜਮਾਇਆ ਹੈ ਔਰ ਅੱਜ ਇੱਕ ਸਫਲ ਮਾਡਲ ਦੇ ਤੌਰ ਤੇ ਜਾਣੇ ਜਾਂਦੇ ਨੇ, ਰੈਂਪ ਵਾਕ ਕਰਦੇ ਨੇ। ਇਸ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਵੱਡੇ ਸ਼ੋਜ਼ ਹੁੰਦੇ ਨੇ ਉਹਦੇ ਚੀਫ ਗੈਸਟ ਬਣਦੇ ਨੇ ਔਰ ਅੱਜ ਸਮਾਜ ਵਾਸਤੇ ਇੱਕ ਆਈਕੋਨਿਕ ਪਰਸਨੈਲਿਟੀ ਬਣ ਗਿਆ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਸਰਦਾਰ ਦਮਨਪਾਲ ਸਿੰਘ ਦੀ। ਤਾਂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ, ਇੱਕ ਵਪਾਰੀ ਸੀ। ਆਖਿਰਕਾਰ ਕਿਵੇਂ ਜ਼ਿੰਦਗੀ ਬਦਲੀ, ਇੱਕ ਵਪਾਰੀ ਤੋਂ ਮਾਡਲ ਕਿਵੇਂ ਬਣੇ, ਅੱਜ ਉਹਨਾਂ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਉਮੀਦ ਕਰਾਂਗੇ ਕਿ ਤੁਹਾਨੂੰ ਇਹ ਬਹੁਤ ਇਨਸਪਾਇਰ ਕਰੇਗੀ, ਕਿਉਂਕਿ ਇੱਕ ਸ਼ਖਸ ਜੋ ਕਿ ਇੱਕ ਆਮ ਘਰ ਤੋਂ ਹੈ, ਉਸਨੇ ਕਦੀ ਸ਼ਾਇਦ ਜ਼ਿੰਦਗੀ 'ਚ ਸੋਚਿਆ ਵੀ ਨਹੀਂ ਸੀ ਕਿ ਉਹ ਮਾਡਲਿੰਗ ਕਰੇਗਾ, ਲੇਕਿਨ ਅੱਜ ਤੁਹਾਡੇ ਟੀਵੀ ਸਕਰੀਨ ਦੇ ਉੱਤੇ ਬੈਠੇ ਨੇ ਉਹ ਸ਼ਖਸ ਜਿਹੜੇ ਕਿ ਇਸ ਵੇਲੇ ਮਾਡਲਿੰਗ ਇੰਡਸਟਰੀ ਦੇ ਸ਼ਾਨ ਬਣ ਚੁੱਕੇ ਨੇ। ਕਿ ਆਖਿਰਕਾਰ ਸਫ਼ਰ ਕਿਵੇਂ ਸ਼ੁਰੂ ਹੋਇਆ, ਗੱਲਬਾਤ ਕਰਾਂਗੇ। ਭਾਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੁਮਿਤ ਜੀ।
ਭਾਜੀ ਉਮਰ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦੇ।
ਉਮਰ ਸਿਕਸ
ਵੈਸੇ ਇੱਕ ਅੰਗਰੇਜ਼ੀ ਦੀ ਕਹਾਵਤ ਹੈ, ਕਹਿੰਦੇ age is just a number, but ਤੁਸੀਂ ਇਹ ਚਾਹਾਂਗੇ ਕਿ ਆਪਣੀ ਏਜ ਆਪਣੇ ਮੂੰਹ ਤੋਂ ਬਿਆਨ ਕਰੋ।
ਸੁਮਿਤ ਜੀ, ਮੈਂ ਬਾਹਠ ਇਅਰਸ ਦਾ ਹੋਇਆ ਜੀ ਇਸ ਸਾਲ ਜਨਵਰੀ ਵਿੱਚ, ਅਤੇ ਤਿਰੇਸਠ ਦਾ ਚੱਲ ਰਿਹਾ ਅੱਜ ਮੇਰਾ।
ਹੂੰ ਜੀ, ਤਾਂ ਹੁਣ ਤੁਸੀਂ ਕੀ ਹੋ?
ਮੈਂ ਪਹਿਲਾਂ ਤਾਂ ਪ੍ਰੋਫੈਸ਼ਨ ਸੀਗਾ ਜੀ ਬਿਜ਼ਨਸ ਵਿੱਚ, ਗਨ ਹਾਊਸ ਦੇ ਕੰਮ ਸੀਗਾ।
ਹੂੰ।
ਅਤੇ ਮੇਰਾ ਦੋ ਹਜ਼ਾਰ ਬਾਈ ਦੀ ਦੀਵਾਲੀ ਤੋਂ ਇੱਕ ਦਿਨ ਪਹਿਲੋਂ ਮੇਰਾ ਕਾਰ ਐਕਸੀਡੈਂਟ ਹੋ ਗਿਆ ਸੀ, ਜਿਹਦੇ ਵਿੱਚ ਕਾਰ ਟੋਟਲ ਲੋਸ ਹੋ ਗਈ ਸੀ।
ਹੂੰ।
ਅਤੇ ਮੈਨੂੰ ਵੀ ਕਾਫੀ ਸੱਟਾਂ ਲੱਗੀਆਂ, ਜਿਹਦੇ ਵਿੱਚ ਮੇਰੇ ਚੂਲੇ ਦੇ ਅਸੈਟੇਬਲਮ ਪਿੱਲਰ ਵਿੱਚ ਫ੍ਰੈਕਚਰ ਵੀ ਆ ਗਏ ਸਨ, ਜਿਹਦੇ ਕਾਰਨ ਮੈਂ ਦੋ ਹਜ਼ਾਰ ਤੇਈ ਜਿਹੜਾ ਉਹ ਸਾਰਾ ਸੰਨ, ਜਿਹੜਾ ਸਾਰਾ ਸਾਲ ਹੀ ਸੀ, ਉਹ ਮੈਂ ਥੋੜ੍ਹਾ ਔਖਾ ਡਿਫੀਕਲਟੀ ਨਾਲ ਕੱਟਿਆ।
ਜੀ। ਹੂੰ। ਹੂੰ।
ਲੇਕਿਨ ਉਹਦੇ ਵਿੱਚ ਉਸ ਸਮੇਂ ਦੌਰਾਨ ਮੇਰੀ ਡਾਈਟ ਇੰਨੀ ਕੰਟਰੋਲ ਹੋ ਗਈ ਬੈੱਡ ਰੈਸਟ ਰਹਿਣ ਕਰਕੇ, ਉਹ ਤੋਂ ਬਾਅਦ ਡਾਕਟਰ ਦੇ ਕਹਿਣ ਦੇ ਕਰਕੇ, ਅਤੇ ਮੈਂ ਇਸ ਸਾਲ ਫਿਰ ਸ਼ੁਰੂ ਦੇ ਵਿੱਚ ਮੈਂ ਮਹਿਸੂਸ ਕੀਤਾ ਕਿ ਮੈਂ ਆਪਣੇ ਆਪ ਨੂੰ ਕੁਛ ਬਾਡੀ ਨੂੰ ਥੋੜ੍ਹਾ ਹੋਰ ਮੇਨਟੇਨ ਕਰਾਂ, ਤਾਂ ਕਿ ਜਿੱਦਾਂ ਮੈਂ ਐਕਸੀਡੈਂਟ ਤੋਂ ਪਹਿਲੋਂ ਵੇਖਣ ਨੂੰ ਸਿਕਸਟੀ ਇਅਰਸ ਦਾ ਨਹੀਂ ਸੀ ਲੱਗਦਾ, ਅਤੇ ਹੁਣ ਸਿਕਸਟੀ ਟੂ ਹੋ ਕੇ ਵੀ ਮੈਂ ਇੱਕ ਨੌਜਵਾਨਾਂ ਦੀ ਤਰ੍ਹਾਂ ਮੈਂ ਦੌੜ ਭੱਜ ਕਰਾਂ ਅਤੇ ਆਪਣੇ ਆਪ ਨੂੰ ਐਸਟੈਬਲਿਸ਼ ਕਰਾਂ। ਉਸ ਤੋਂ ਬਾਅਦ ਮੇਰੇ ਕੋਲ ਦੋਸਤ ਨੇ ਮੈਨੂੰ ਗਾਈਡ ਕੀਤਾ, ਉਹਨੇ ਮੈਨੂੰ ਇਹਦੇ ਬਾਰੇ ਦੱਸਿਆ ਕਿ ਅਸੀਂ ਮਾਡਲਿੰਗ ਦੀ ਲਾਈਨ ਵਿੱਚ ਜਾ ਸਕਦੇ ਹਾਂ, ਕਿਉਂਕਿ ਕਈ ਸੀਨੀਅਰ ਮਾਡਲਸ ਨੇ ਉੱਥੇ ਬਹੁਤ ਘੱਟ ਨੇ। ਜਿਹੜੀ ਜਗ੍ਹਾ ਵੀ ਕੋਈ ਫੈਸ਼ਨ ਸ਼ੋਅ, ਮੈਂ ਕਈ ਜਗ੍ਹਾ 'ਤੇ ਗਿਆ ਵਾਂ, ਕਿਸੇ ਵੀ ਫੈਸ਼ਨ ਸ਼ੋਅ 'ਤੇ ਜਾਂਦੇ, ਉੱਥੇ ਜਿੰਨੇ ਵੀ ਪਾਰਟੀਸਪੈਂਟਸ ਹੁੰਦੇ ਨੇ ਉਹ 'ਚ ਮੋਸਟਲੀ ਯੰਗਸਟਰ ਹੁੰਦੇ ਨੇ, ਉਹਨਾਂ ਨੂੰ ਸੀਨੀਅਰ ਮਾਡਲ ਮਿਲਦੇ ਨਹੀਂ ਗੇ। ਸੀਨੀਅਰ ਮਾਡਲ ਜਿਹੜਾ ਕੋਈ ਕੋਸ਼ਿਸ਼ ਕਰਕੇ ਚੱਲਦਾ, ਕਾਮਯਾਬੀ ਉਹਨੂੰ ਜਲਦੀ ਉਹਦੇ ਹੱਥ ਲੱਗਦੀ ਆ। ਅਤੇ ਮੈਂ ਕਾਫੀ ਮਾਡਲਿੰਗ ਦੇ ਸ਼ੋਅ ਕਰ ਚੁੱਕਾ, ਫੈਸ਼ਨ ਸ਼ੋਅ ਕਰ ਚੁੱਕਾ, ਜਿਹਦੇ ਵਿੱਚ ਦੇਹਰਾਦੂਨ ਵੀ ਆ, ਕਈ ਮੈਨੂੰ ਆਫਰਸ ਆ ਰਹੀਆਂ, ਗੋਆ ਤੋਂ ਆ ਰਹੀ ਹੈ, ਦੁਬਈ ਤੋਂ ਆ ਰਹੀ ਹੈ। ਅਤੇ ਜਿਹੜਾ ਮੈਂ ਲਾਸਟ ਇੱਕ ਕੀਤਾ, ਉਹਦੇ ਵਿੱਚ ਮੈਂ ਜਿਊਰੀ ਦਾ ਜੱਜ ਦੇ ਤੌਰ 'ਤੇ ਵੀ ਉੱਥੇ ਪਾਰਟੀਸਪੇਟ ਕੀਤਾ, ਅਤੇ ਉਹਦੇ ਵਿੱਚ ਦੋ ਇਵੈਂਟਸ ਵਿੱਚ ਮੈਂ ਐਜ਼ ਏ ਸ਼ੋਅ ਸਟਾਪਰ ਵੀ ਕੀਤਾ, as a fashion show opener ਵੀ ਕੀਤਾ।
ਓਕੇ।
ਮੈਂ ਇੱਕ ਇਵੈਂਟ ਦੇ ਵਿੱਚ ਕਾਫੀ ਗੇਨ ਕੀਤਾ। ਅਤੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜਦੋਂ ਮੈਂ ਪਹਿਲਾ ਫਸਟ ਸ਼ੋਅ ਕੀਤਾ ਸੀ, ਤੇ ਉੱਥੇ ਜੇ ਮੈਨੂੰ ਪੰਜ ਸੌ ਪੰਜ ਸੌ ਲੋਕ ਘੱਟੋ ਘੱਟ ਮਿਲੇ, ਅਤੇ ਉਹਦੇ ਵਿੱਚੋਂ ਮੋਸਟਲੀ ਲੋਕਾਂ ਨੇ ਮੈਨੂੰ ਪ੍ਰੇਜ਼ ਕੀਤਾ ਅਤੇ ਉਹ ਹੈਰਾਨ ਸੀਗੇ ਕਿ this is your first first time. ਅਤੇ ਮੈਂ ਉਹਨੂੰ ਦੱਸਿਆ ਕਿ ਮੈਂ ਪਹਿਲੀ ਵਾਰ ਹੀ ਆਇਆ, ਮੈਨੂੰ ਮੇਰੇ ਦੋਸਤ ਨੇ ਇੰਸਪੀਰੇਸ਼ਨ ਕੀਤੀ ਸੀ, ਦਿੱਤੀ ਸੀ, ਮੈਂ ਉਹ ਤੋਂ ਇੰਸਪਾਇਰ ਹੋ ਕੇ ਆਇਆ ਅਤੇ ਮੈਂ ਸਿਕਸਟੀ ਟੂ ਇਅਰ ਦਾ ਵਾਂ। ਪਰ ਉਹ ਯਕੀਨ ਨਹੀਂ ਸੀ ਕਰਦੇ ਕਿ ਤੁਸੀਂ ਫਸਟ ਟਾਈਮ ਹੀ ਇਸ ਰੈਂਪ ਦੇ ਉੱਪਰ ਇੰਨੇ ਕੌਨਫੀਡੈਂਸ ਦੇ ਨਾਲ ਚੱਲ ਸਕਦੇ ਹੋ।
ਅੱਛਾ, ਹੁਣ ਮੇਰਾ ਸਵਾਲ ਹੈ, ਹੁਣ ਅਸੀਂ ਕੁਝ ਤੁਹਾਡੇ ਨਾਲ ਹੋਰ ਰੋਚਕ ਗੱਲਾਂ ਕਰਾਂਗੇ।
ਹਾਂਜੀ ਹਾਂਜੀ।
ਫੈਮਿਲੀ ਨੇ ਨਹੀਂ ਕਿਹਾ ਕਿ ਯਾਰ ਕਿੰਨਾ ਕੀ ਭਾਜੀ ਵਾਈਫ, ਔਰ ਅਕਸਰ ਸਾਡਾ ਸਮਾਜ ਕਹਿੰਦਾ ਕਿ ਭਾਜੀ ਬੁੱਢੇ ਬਾਰੇ ਕਿੰਨਾ ਚੱਕਰਾਂ 'ਚ ਪੈ ਗਏ ਹੋ? ਕਈ ਪਹਿਲੇ ਤਾਂ ਫੈਮਿਲੀ ਸਵਾਲ ਚੁੱਕਦੀ ਹੈ ਤੇ ਉਸ ਤੋਂ ਬਾਅਦ ਯਾਰ ਦੋਸਤ ਵੀ ਸਵਾਲ ਚੁੱਕਦੇ ਹੈ। ਉਹ ਕਿਸ ਤਰ੍ਹਾਂ ਦਾ ਸਮਾਂ ਸੀਗਾ?
ਇਹ ਮੇਰੀ ਖੁਸ਼ਕਿਸਮਤੀ ਆ ਸੁਮਿਤ ਜੀ ਕਿ ਮੈਨੂੰ ਹਰ ਇੱਕ ਨੇ ਪ੍ਰਮੋਟ ਹੀ ਕੀਤਾ ਜੀ। ਮੇਰੇ ਯਾਰਾਂ ਦੋਸਤਾਂ ਨੇ ਮੈਨੂੰ ਬਹੁਤ ਪ੍ਰਮੋਟ ਕੀਤਾ, ਮੇਰਾ ਹਰ ਥਾਂ ਹੈਲਪ ਕਰਨ ਦੀ ਕੋਸ਼ਿਸ਼ ਕੀਤੀ।
ਹੂੰ। ਹੂੰ।
ਇੱਥੋਂ ਤੱਕ ਕਿ ਮੇਰੇ ਦੋਸਤਾਂ ਨੇ ਇੱਥੋਂ ਤੱਕ ਆਫਰ ਕੀਤੀ ਵੀ ਜੇ ਤੈਨੂੰ ਕਿਸੇ ਕਿਸਮ ਦਾ ਕੋਈ ਸਾਡੀ ਲੋੜ ਆ, ਜਿਹਦੇ ਵਿੱਚ ਤੁਹਾਡੀ ਕੋਈ ਫਾਈਨੈਂਸ਼ੀਅਲੀ ਦੂਜੀ ਦੂਜੀ ਮਦਦ ਅਸੀਂ ਸਾਰੀ ਤੇਰੀ ਕਰਨ ਨੂੰ ਤਿਆਰ ਆ, ਪਰ ਜੇ ਚੱਲਿਆ ਤੇ ਜਿੱਦਾਂ ਤੂੰ ਆਪ ਕਹਿੰਦਾ ਹੁੰਦਾ ਸੀ ਕਿ ਮੈਂ ਜਿਸ ਪਾਸੇ ਤੁਰ ਪੈਂਦਾ, ਮੈਂ ਕਾਮਯਾਬੀ ਨੂੰ ਹੱਥ ਲਗਾਏ ਬਗੈਰ ਪਿੱਛੇ ਨਹੀਂ ਮੁੜਦਾ।
ਜੀ। ਹੂੰ। ਅੱਛਾ, ਚਲੋ ਇੱਕ ਮੈਂ ਇੱਕ ਹੋਰ ਸਵਾਲ ਤੁਹਾਨੂੰ ਕਰਾਂਗਾ, ਕਿਉਂਕਿ ਇਸ ਲਈ ਇੱਕ ਬਹੁਤ ਅੱਛੀ ਅਸੀਂ ਚਰਚਾ ਕਰ ਰਹੇ ਹਾਂ ਔਰ ਮੋਟੀਵੇਸ਼ਨਲ ਸਾਡੀ ਗੱਲ ਹੈ।
ਹਾਂਜੀ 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 ਸੁਮਨ ਜੀ।
ਜਦੋਂ ਤੁਸੀਂ ਵਪਾਰੀ ਹੁੰਦੇ ਸੀ, ਉਦੋਂ ਤੁਹਾਡੇ ਮਨ 'ਚ ਮਾਡਲਿੰਗ ਪ੍ਰਤੀ ਕੀ ਸੋਚ ਹੁੰਦੀ ਸੀ?
ਨਹੀਂ ਜੀ, ਉਦੋਂ ਮੈਂ ਸੋਚਿਆ ਤੱਕ ਨਹੀਂ ਸੀਗਾ ਜੀ।
ਜੀ।
ਇਹ ਤੇ ਗੁਰੂ ਮਹਾਰਾਜ ਨੇ ਮੇਰਾ ਹੱਥ ਫੜ ਕੇ ਬ- ਜਦੋਂ ਜਦੋਂ ਜ- ਆਦਮੀ ਦੇ ਕਿਸਮਤ ਵਿੱਚ ਜੋ ਜੋ ਪਰਮੇਸ਼ਰ ਨੇ ਲਿਖਿਆ ਜੀ, ਉਹ ਉਸ ਸਮੇਂ ਦੇ ਮੁਤਾਬਕ ਉਸ ਬੰਦੇ ਨੂੰ ਉਸ ਬੰਨੇ ਤੋਰ ਦਿੰਦਾ ਜੀ।
ਨਹੀਂ, ਪਰ ਤੁਸੀਂ ਉਸ ਲਈ ਮਾਡਲਿੰਗ ਬਾਰੇ ਕੀ ਸੋਚਦੇ ਸੀ?
ਨਹੀਂ, ਮੇਰੀ ਉਹ ਕੋਈ ਲਾਈਨ ਨਹੀਂ ਸੀਗੀ, ਮੇਰਾ ਪ੍ਰੋਫੈਸ਼ਨ ਹੀ ਕੋਈ ਗਨ ਹਾਊਸ ਸੀ।
ਨਹੀਂ, ਪਰ ਵੈਸੇ ਹੀ ਜੇ ਕੋਈ ਗੱਲ ਕਰਦੇ ਹੋ ਤਾਂ ਬ-
ਉਹ ਬਹੁਤ ਜ਼ਿਆਦਾ ਸੈਪਰੇਟ ਮੇਰੇ ਨਾਲ ਗੱਲ ਸੀ, ਮੇਰੇ ਨਾਲ ਕਦੀ ਇੱਦਾਂ ਵਾਹ ਹੀ ਨਹੀਂ ਸੀ ਪਿਆ ਕਿਸੇ ਦਾ।
ਅੱਛਾ, ਮਤਲਬ ਵੈਸੇ ਬੰਦਾ ਕਹਿੰਦਾ ਛੱਡੋ ਪਰਾਂ ਜੀ, ਕੀ ਕਰਨਾ।
ਹਾਂਜੀ ਹਾਂਜੀ। ਉਹ ਮੈਂ ਸਮਝਦਾ ਕਿ ਉਹ ਇੱਕ ਐਸੀ ਗਲੈਮਰਸ ਲਾਈਫ ਆ, ਐਸਾ ਇੱਕ ਫੀਲਡ ਆ ਜਿੱਥੇ ਪਹੁੰਚਣਾ ਸਾਡੇ ਵਰਗਿਆਂ ਦੇ ਵੱਸ ਦੀ ਗੱਲ ਨਹੀਂ ਹੈਗੀ।
ਹੂੰ।
ਅਤੇ ਲੇਕਿਨ ਅੱਜ ਜਦ ਮੈਂ ਇਸ ਫੀਲਡ ਵਿੱਚ ਜੁਆਇਨ ਕੀਤਾ ਵਾ ਅਤੇ ਮੈਨੂੰ ਲੱਗਦਾ ਵੀ ਇਸ ਸੰਸਾਰ ਵਿੱਚ ਜੇ ਅਸੀਂ ਮਿਹਨਤ ਕਰਕੇ ਕਿਸੇ ਕੰਮ ਨੂੰ, ਕਿਸੇ ਗੋਲ ਨੂੰ ਅਚੀਵ ਕਰਨ ਲਈ ਤੁਰ ਪੈਂਦੇ ਹਾਂ ਤਾਂ ਕੋਈ ਚੀਜ਼ ਮੁਸ਼ਕਲ ਨਹੀਂ।
ਅੱਛਾ, ਤੁਹਾਡੀ ਫੋਟੋਗ੍ਰਾਫ ਦੇਖ ਰਹੇ ਹਾਂ, ਬਹੁਤ ਸਾਰੀ ਸੁਪਰਸਟਾਰ ਲੜਕੀਆਂ ਨੇ ਜਿਹੜੀ ਕਿ ਮਾਡਲਸ ਨੇ, ਬਹੁਤ ਹਾਇਰ ਲੈਵਲ ਤੇ ਮਾਡਲਿੰਗ ਕਰਦੀਆਂ ਨੇ, ਉਹਨਾਂ ਦੇ ਨਾਲ ਤੁਹਾਡੇ ਪਿਕਸ ਨੇ, ਤੁਹਾਡੇ ਸ਼ੋਜ਼ ਵੀ ਉਹਨਾਂ ਦੇ ਨਾਲ ਨੇ। ਉਹ ਫਿਰ ਕਿੱਦਾਂ ਦਾ ਮਤਲਬ ਇੱਕ ਮਾਈਂਡਸੈਟ ਕਿਵੇਂ ਦਾ ਰਿਹਾ?
ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ ਮਾਹੌਲ ਹੁੰਦਾ ਜੀ, ਸਾਰੇ ਇੱਕ ਦੂਜੇ ਨੂੰ ਕੋਆਪਰੇਟ ਕਰਦੇ ਆ।
ਹੂੰ।
ਕੋਈ ਇਹੋ ਜਿਹੀ ਉੱਥੇ ਗੱਲ ਕੋਈ ਨਹੀਂ ਗੀ, ਸਾਰੇ ਇੱਕ ਨੂੰ ਕੋਆਪਰੇਟ ਕਰਦੇ ਆ ਅਤੇ ਬਹੁਤ ਮੈਨੂੰ ਮਜ਼ਾ ਆਇਆ ਉੱਥੇ ਕੰਮ ਕਰਕੇ ਜੀ। ਕੋਈ ਕਿਸ
ਅੱਛਾ, ਜਦੋਂ ਪਹਿਲਾ ਰੈਂਪ ਵਾਕ ਕੀਤਾ, ਘਰਦਿਆਂ ਨੇ ਕੀ ਕਿਹਾ ਓਨੈਸਟਲੀ?
ਹਾਂਜੀ। ਨਹੀਂ, ਮੇਰੇ ਘਰ ਦੇ ਮੇਰੇ ਬੱਚੇ ਜਿਹੜੇ ਆ ਜੀ ਉਹ ਸੈਟਲ ਆ ਬੰਗਲੌਰ।
ਹੂੰ।
ਮੇਰਾ ਇੱਕ ਲੜਕਾ ਜੀ, ਮੇਰੀ ਮੇਰਾ ਸਨ, ਮੇਰਾ ਡਾਟਰ ਇਨ ਲਾ, ਮੇਰੇ ਗ੍ਰੈਂਡਸਨ ਗ੍ਰੈਂਡਸਨ ਅਤੇ ਗ੍ਰੈਂਡ ਡਾਟਰ, ਉਹ ਬੈਂਗਲੌਰ ਸੈਟਲ ਆ ਜੀ।
ਹੂੰ। ਅੱਛਾ,
ਅਤੇ ਮੈਨੂੰ ਉਹਨਾਂ ਵੱਲੋਂ ਕੋਈ ਕੋਈ ਨੁਕਤਾਚੀਨੀ ਨਹੀਂ, ਉਹਨਾਂ ਨੂੰ ਪਹਿਲੋਂ ਤਾਂ ਪਤਾ ਨਹੀਂ ਲੱਗਾ ਜੀ ਅਤੇ ਉਹਨਾਂ ਨੂੰ ਬਾਅਦ 'ਚ ਪਤਾ ਲੱਗਾ।
ਬੇਟੇ ਨੇ ਕੀ ਕਿਹਾ ਓਨੈਸਟਲੀ? ਬੇਟੇ ਨੇ ਕੀ ਕਿਹਾ? ਅੱਛਾ।
ਲੇਕਿਨ ਮੇਰੀ ਵਾਈਫ ਨੇ ਮੈਨੂੰ ਪੂਰਾ ਸਪੋਰਟ ਅਤੇ ਪ੍ਰਮੋਟ ਕੀਤਾ ਜੀ।
ਅੱਛਾ, ਵਾਈਫ ਨਾਲ ਰਹੇ।
ਵਾਈਫ ਨੇ ਮੇਰਾ ਪੂਰਾ ਸਪੋਰਟ ਕੀਤਾ ਅਤੇ ਉਹਨੇ ਕਿਸੇ ਗੱਲ ਤੋਂ ਮੈਨੂੰ ਝਿਜਕਣ ਨੂੰ ਨਹੀਂ ਕਿਹਾ। ਉਹਨੇ ਕਿਹਾ ਵੀ ਤੁਸੀਂ ਆਤਮ ਵਿਸ਼ਵਾਸ ਰੱਖ ਕੇ ਆਪਣੇ ਆਪ ਚੱਲਦੇ ਜਾਓ। ਅਤੇ ਮੈਨੂੰ ਉਹਦੇ ਉਹਦੀ ਇਹ ਉਹਦੀ ਜ਼ਬਾਨੀ ਹੈ ਕਿ ਉਹਨੇ ਕਿਹਾ ਮੈਨੂੰ ਲੱਗਦਾ ਵੀ ਤੁਸੀਂ ਇੱਕ ਦਿਨ ਕਾਮਯਾਬ ਹੋਵੋਗੇ ਅਤੇ ਸ਼ੋਅਰ ਹੋਵੋਗੇ।
ਅੱਛਾ ਭਾਜੀ, ਅ, ਅ, ਕਿਤੇ ਲੱਗਦਾ ਕਿ ਬਾਡੀ, ਕਹਿੰਦੇ ਰਿਫਲੈਕਸਿਸ ਸਾਡੇ ਇੰਨੇ ਸ਼ਾਰਪ ਨਹੀਂ ਰਹਿੰਦੇ, ਆਫਟਰ forty years body decline ਕਰਨੀ ਸ਼ੁਰੂ ਕਰ ਦਿੰਦੀ ਹੈ। ਤੁਹਾਡਾ ਤਾਂ ਫਿਰ ਐਕਸੀਡੈਂਟ ਹੋਇਆ ਸੀ, ਐਕਸੀਡੈਂਟ ਤੋਂ ਬਾਅਦ ਜਦੋਂ ਕਮਬੈਕ ਕੀਤਾ, ਆਪਣੀ ਨਾਰਮਲ ਲਾਈਫ 'ਚ ਆਏ, ਫਿਰ ਇੱਕਦਮ ਮਾਡਲਿੰਗ 'ਚ ਚਲੇ ਗਏ, ਉੱਥੇ ਲੱਗਾ ਨਹੀਂ ਕਿ ਯਾਰ ਮੈਂ ਓਲਡ ਏਜ ਆ ਔਰ ਮੈਂ ਇਹਨਾਂ ਦੇ ਬਰਾਬਰ ਪਰਫਾਰਮ ਨਹੀਂ ਕਰ ਪਾਵਾਂਗਾ?
ਨਹੀਂ, ਐਸਾ ਕੁਛ ਉਹਨਾਂ ਫੀਲ ਹੋਣ ਦੀ ਕੋਈ ਮੈਨੂੰ ਕਿਸੇ ਔਰਗਨਾਈਜ਼ਰਸ ਵੱਲੋਂ ਜਾਂ ਡਿਜ਼ਾਈਨਰ ਵੱਲੋਂ ਕੋਈ ਕੋਈ ਐਸਾ ਕੋਈ ਇਸ਼ਾਰਾ ਨਹੀਂ ਮਿਲਿਆ। ਲੇਕਿਨ ਉਹਨਾਂ ਵੱਲ ਵੇਖ ਕੇ ਮੇਰੇ ਮਨ ਵਿੱਚ ਇੱਕ ਚਾਹ ਉੱਠੀ ਸੀ ਅਤੇ ਜਿਹਦੇ ਤੋਂ ਬਾਅਦ ਮੈਂ ਜਿੰਮ ਜੁਆਇਨ ਕੀਤਾ ਵਾ ਜੀ।
ਹੂੰ।
ਜਿੰਮ ਕਰਦਾ ਵਾਂ, ਆਪਣਾ ਆਰਮਸ ਦਾ, ਚੈਸਟ ਦਾ, ਜਾਂ ਮੈਂ ਟ੍ਰੈਡਮਿਲ 'ਤੇ ਚੱਲਦਾ ਵਾਂ, ਕੋਈ ਵੀਹ ਮਿੰਟ ਚੱਲਣ ਦੀ ਕੋਸ਼ਿਸ਼ ਕਰਦਾ ਵਾਂ, ਕਿਉਂਕਿ ਮੌਸਮ ਥੋੜ੍ਹਾ ਉਸ ਚੱਲ ਰਿਹਾ ਸਪਰਿੰਗ ਦਾ, ਅਤੇ ਇਸ ਤੋਂ ਬਾਅਦ ਜਦੋਂ ਵਿੰਟਰ ਸ਼ੁਰੂ ਹੋ ਗਈ ਤਾਂ ਉਹ ਤੋਂ ਬਾਅਦ ਮੈਂ ਮਾਰਨਿੰਗ ਵਾਕ ਜਾਂ ਈਵਨਿੰਗ ਵਾਕ ਵੀ ਜਿਹੜੀ ਆ ਉਹ ਘੱਟੋ ਘੱਟ ਮਿਨੀਮਮ ਫੋਰਟੀ ਮਿੰਟਸ ਦੀ ਉਹ ਸ਼ੁਰੂ ਕਰਨੀ ਹੈ ਜੀ।
ਜੀ। ਅੱਛਾ, ਕਹਿੰਦੇ ਮਾਡਲਿੰਗ ਦੀ ਲਾਈਫ ਇੱਕ ਵੱਖਰੀ ਹੁੰਦੀ ਹੈ, ਵੱਖਰੀ ਦੁਨੀਆ ਹੁੰਦੀ ਹੈ ਇਹਨਾਂ ਦੀ। ਕੀ ਤੁਸੀਂ ਸਮਝਦੇ ਹੋ ਕਿ ਇੱਕ ਵੱਖਰੀ ਦੁਨੀਆ 'ਚ ਤੁਸੀਂ ਐਂਟਰ ਹੋ ਗਏ?
ਬਿਲਕੁਲ ਜੀ, ਜਦੋਂ ਮੈਂ ਉਸ ਈਵੈਂਟ ਵਾਲੀ ਜਗ੍ਹਾ ਦੇ ਅੰਦਰ ਐਂਟਰ ਕਰ ਜਾਂਦਾ, ਉੱਥੇ ਜਦੋਂ ਅਸੀਂ ਸੱਤ ਅੱਠ ਦਸ ਘੰਟੇ ਉੱਥੇ ਗੁਜ਼ਾਰਦੇ ਹਾਂ, ਉਹ ਵਾਕਈ ਸਾਨੂੰ ਮਹਿਸੂਸ ਹੁੰਦਾ ਕਿ ਅਸੀਂ ਬਾਹਰ ਦੀ ਦੁਨੀਆ ਤੋਂ ਕੱਟ ਆਫ ਹੋ ਗਏ ਹਾਂ, ਇੱਕ ਵੱਖਰੀ ਜਿਹੀ ਦੁਨੀਆ ਵਿੱਚ ਤੁਰੇ ਫਿਰ ਰਹੇ ਹਾਂ।
ਹੂੰ ਹੂੰ ਤਾਂ ਇਹ ਕਿੰਨਾ ਕੁ ਟਫ ਸੀਗਾ ਔਰ ਜਾਂ ਉਹਨੂੰ ਕਿਸ ਤਰ੍ਹਾਂ ਦੇਖਿਆ ਤੁਸੀਂ?
ਨਹੀਂ ਟਫ ਜੀ, ਮੈਂ ਤੁਹਾਨੂੰ ਪ- ਪਹਿਲਾਂ ਹੀ ਦੱਸ ਸਕਿਆ, ਸੁਮਨ ਜੀ ਦੱਸ ਚੁੱਕਾ ਵਾਂ ਕਿ ਜਿਹੜੀ ਫਸਟ ਮੇਰੀ ਰੈਂਪ ਵਾਕ ਸੀ, ਮੈਂ ਉਹਦੇ ਵਿੱਚ ਹੀ ਕੌਨਫੀਡੈਂਸ ਨਾਲ ਕਰ ਗਿਆ, ਲੇਕਿਨ ਕੁਛ ਐਸੇ ਪੁਆਇੰਟ ਸੀ ਜਿੱਥੇ ਮੈਂ ਬਾਅਦ 'ਚ ਫੀਲ ਕੀਤਾ ਕਿ ਮੇਰੇ ਕੋਲ ਸ਼ਾਇਦ ਉਹ ਗਲਤ ਹੋਇਆ, ਤਾਂ ਕਿ ਮੈਂ ਅਗਾਂਹ ਤੋਂ ਉਹਨਾਂ ਨੂੰ ਇੰਪਰੂਵ ਕਰ ਸਕਾਂ।
ਹੂੰ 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 ਕਿਆ ਨਹੀਂ, ਉੱਥੇ ਲੜਕੀਆਂ ਵੀ ਹੁੰਦੀਆਂ ਬਹੁਤ ਜਿਨ੍ਹਾਂ ਦੀ ਉਮਰ ਮਹਿਜ, ਉਹਨਾਂ ਦੀ ਡਰੈਸਿੰਗ ਸੈਂਸ ਵੀ ਉਸ ਤਰ੍ਹਾਂ ਦੀ ਹੁੰਦੀ ਹੈ, ਤੇ ਉਹਦੇ 'ਚ ਤੁਸੀਂ ਕਿਵੇਂ ਆਪਣੇ ਆਪ ਨੂੰ ਢਾਲਿਆ?
ਇਸ ਮਾਮਲੇ 'ਚ ਮੈਂ ਕਹੂੰਗਾ ਜੀ, ਮੇਰੀ ਏਜ ਮੇਰਾ ਸਾਥ ਦਿੰਦੀ ਆ ਅਤੇ ਮੈਨੂੰ ਇਹੋ ਜਿਹੀ ਕੋਈ ਫੀਲਿੰਗ ਨਹੀਂ ਹੋਈ, ਕਿਉਂਕਿ ਮੈਂ ਜੇ ਲੜਕੀਆਂ ਭਾਵੇਂ ਉਹ ਗਲੈਮਰਸ ਰੋਲ 'ਚ ਆਉਂਦੀਆਂ, ਜਿਸ ਤਰ੍ਹਾਂ ਆਉਂਦੀਆਂ, ਮੇਰੇ ਵਾਸਤੇ ਨਿਗਾਹ ਵਿੱਚ ਉਹ ਮੇਰੇ ਛੋਟੇ ਬੱਚਿਆਂ ਵਰਗੀਆਂ ਹੀ ਆ।
ਹੂੰ ਜੀ। ਅੱਛਾ, ਦੂਸਰਾ ਇੱਕ ਇਹ ਕੌਨਫੀਡੈਂਸ ਲੈਵਲ ਦੀ ਗੱਲ ਅਸੀਂ ਕਰਦੇ ਹਾਂ, ਇੱਕ ਯੰਗ ਲੜਕੇ 'ਚ ਕਾਫੀ ਕੌਨਫੀਡੈਂਸ ਲੈਵਲ ਹੁੰਦਾ। ਤੁਸੀਂ ਕੌਨਫੀਡੈਂਸ ਲੈਵਲ ਕਿਵੇਂ ਬਿਲਟ ਅਪ ਕੀਤਾ ਆਪਣਾ ਕਿ ਯਾਰ ਮੈਂ ਹੁਣ ਕਰ ਸਕਦਾ ਇਹਨੂੰ?
ਇਹ ਸੁਮਨ ਜੀ ਗੱਲ ਇਹ ਹੈ ਕਿ ਮੈਂ ਬਚਪਨ ਤੋਂ ਹੀ ਆਪਣਾ ਸੈਲਫ ਕੌਨਫੀਡੈਂਟ ਬਹੁਤ ਜ਼ਿਆਦਾ ਰਿਹਾ।
ਓਕੇ।
ਮੈਂ ਜਦੋਂ ਗਨ ਹਾਊਸ ਦੇ ਬਿਜ਼ਨਸ ਵਿੱਚ ਗਿਆ ਸੀ, ਉਦੋਂ ਇਸ ਅੰਮ੍ਰਿਤਸਰ ਸ਼ਹਿਰ ਵਿੱਚ ਕੋਈ ਐਸੇ ਗਨ ਹਾਊਸ ਸੀ ਜਿਹੜੇ ਇੰਡੀਪੈਂਡੈਂਸ ਤੋਂ ਪਹਿਲਾਂ ਦੇ ਕੰਮਕਾਰ ਇਸ ਬਿਜ਼ਨਸ ਵਿੱਚ ਹੈਗੇ ਸੀ, ਲੇਕਿਨ ਮੈਂ ਇੱਕ ਆਪਣਾ ਸੈਲਫ ਕੌਨਫੀਡੈਂਸ ਨਾਲ ਇਸ ਬਿਜ਼ਨਸ ਵਿੱਚ ਆਇਆ ਅਤੇ ਮੈਂ ਆਪਣੇ ਆਪ ਦਾ ਗਨ ਹਾਊਸ, ਜਿਹੜਾ ਮੇਰਾ ਗਨ ਹਾਊਸ ਹੈ ਸਿੰਘ ਗਨ ਹਾਊਸ ਨਾਂ 'ਤੇ, ਮੈਂ ਇੱਕ ਉਹਨੂੰ ਐਸਟੈਬਲਿਸ਼ ਕੀਤਾ ਇੱਕ as a good gun house.
ਹੂੰ ਹੂੰ
ਸਾਰੇ ਆਫੀਸਰਸ ਵਗੈਰਾ ਨਾਲ ਮੈਂ ਮਿਲਦਾ ਸੀ, ਸਾਰਿਆਂ ਨੂੰ ਪਤਾ ਸੀ ਵੀ ਇੱਕ ਇਹੀ ਗਨ ਹਾਊਸ ਹੈ ਜਿਹੜਾ ਕਾਮਯਾਬੀ ਨਾਲ ਕਰ ਰਿਹਾ ਅਤੇ ਇਮਾਨਦਾਰੀ ਦੇ ਨਾਲ ਕਰ ਰਿਹਾ।
ਤੇ ਇਹ ਦੂਸਰੀ ਅ, ਜਿਹੜੀ ਚੀਜ਼ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਮੈਂ ਇੱਕ ਪਰਫੈਕਟ Model ਦੇ ਤੌਰ ਦੇ ਉੱਤੇ, ਤਾਂ ਕੀ ਸਮਝਦੇ ਹੋ ਕਿ ਆਉਣ ਵਾਲੇ ਸਮੇਂ 'ਚ ਤੁਹਾਡਾ ਟੀਚਾ ਕੀ ਹੈ, ਸੁਪਨਾ ਕੀ ਹੈ ਇਸ ਵੇਲੇ ਮਾਡਲਿੰਗ ਦਾ?
ਉਹ ਤੇ ਗੀਤਾ ਦਾ ਗਿਆਨ ਹੈ ਜੀ, ਕਰਮ ਫਲ ਕੀ ਇੱਛਾ ਮਤ ਕਰ, ਕਰ ਕਰਮ ਕੀਏ ਜਾ ਇਨਸਾਨ, ਅਤੇ ਕਰਮ ਕਰਦੇ ਜਾ ਰਹੇ ਹਾਂ ਜੀ, ਅੱਗੇ ਜਿਹੜਾ ਫਲ ਆ ਉਹ ਪਰਮੇਸ਼ਰ ਦੇ ਹੱਥ ਹੈ ਜੀ।
ਜੀ। ਹੂੰ ਅੱਛਾ, ਪਰ ਤੁਹਾਡੇ ਵੱਲੋਂ ਐਫਰਟ ਇਸ ਵੇਲੇ ਕਿੰਨੇ ਕੁ ਤੁਹਾਡੇ ਕੋਲ ਆਫਰਸ ਨੇ ਜਿਹੜੇ ਤੁਸੀਂ ਕਰਨ ਜਾ ਰਹੇ ਹੋ?
ਆਫਰਸ ਬਹੁਤ ਜ਼ਿਆਦਾ ਆ ਰਹੇ ਆ ਜੀ, ਲੇਕਿਨ ਮੈਂ ਕਈ ਰਿਜੈਕਟ ਕਰ ਰਿਹਾ, ਆਪਣੀ ਵੇਖਣਾ ਪੈਂਦਾ, ਫੈਮਿਲੀ ਦਾ ਵੀ ਵੇਖਣਾ ਪੈਂਦਾ, ਉਹਦੇ ਵਿੱਚ ਕਈ ਮੈਨੂੰ ਰਿਜੈਕਟ ਕਰਨੇ ਪੈਂਦੇ, ਕਈ ਮੈਨੂੰ ਕੈਂਸਲ ਕਰਨੇ ਪੈਂਦੇ ਵੀ ਨਹੀਂ ਜਾਊਂ।
ਹੂੰ
ਦੁਬਈ ਦਾ ਸੀ, ਕਿਉਂਕਿ ਮੈਂ ਸੋਚਿਆ ਕਿ ਮੈਂ ਨ- ਨ- ਉਹਨਾਂ ਮੈਨੂੰ ਆਫਰ ਸੀ ਕਿ ਤੁਹਾਨੂੰ ਉੱਥੇ ਇੰਟਰਨੈਸ਼ਨਲ Model ਦਾ ਇੱਕ ਲੇਬਲ ਲੱਗ ਜਾਣਾ, ਪਰ ਮੈਂ slow and steady wins the race ਦੇ ਨਾਲ ਚੱਲਣਾ ਚਾਹੁੰਦਾ ਕਿ ਜਿਹੜੇ ਇੱਥੇ ਮੈਂ ਕਰ ਰਿਹਾ, ਸ਼ੋਅ ਕਰ ਰਿਹਾ, ਉਹਨਾਂ ਦੀ ਬਦੌਲਤ ਮੇਰੇ ਕੋਈ ਐਸਟੈਬਲਿਸ਼ ਮੈਂ ਹੋ ਜਾਵਾਂ, ਆਪਣੇ ਆਪ ਦੀ ਸੈਲੀਬ੍ਰਿਟੀ ਨੂੰ ਕਾਇਮ ਕਰ ਸਕਾਂ, ਅਤੇ ਉਹਦੇ ਤੋਂ ਬਾਅਦ ਹੀ ਮੈਂ ਜ਼ਿਆਦਾ ਵੱਡੇ ਕਦਮ ਪੁੱਟਾਂ।
ਹੂੰ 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 ਐਕਸੀਡੈਂਟ ਤੋਂ ਪਹਿਲੇ ਦਮਨ ਤੇ ਅੱਜ ਦਮਨ ਦੇ ਵਿੱਚ ਕਿੰਨਾ ਫਰਕ?
ਮੈਂ ਕਹਿ ਸਕਦਾ ਜੀ, ਸੈਲਫ ਕੌਨਫੀਡੈਂਸ ਉਦੋਂ ਵੀ ਜ਼ਿਆਦਾ ਸੀ, ਕਾਫੀ ਸੀ, ਪਰ ਲੇਕਿਨ ਇਸ ਲਾਈਨ 'ਚ ਆ ਕੇ ਮੈਂ ਆਪਣੇ ਆਪ ਨੂੰ ਬਹੁਤ ਸੈਲਫ ਕੌਨਫੀਡੈਂਟ ਮਹਿਸੂਸ ਕਰਨ ਡਿਆ।
ਹੂੰ ਕਿੰਨਾ ਕੁ ਮ- ਜਦੋਂ ਐਕਸੀਡੈਂਟ ਹੋਇਆ ਉਸ ਲਈ ਤੁਸੀਂ ਲੱਗਾ ਨਹੀਂ ਕਿ ਕਿ ਦਮਨ ਟੁੱਟ ਜਾਊਗਾ? ਜਿਸ ਤਰ੍ਹਾਂ ਤੁਸੀਂ, ਠੀਕ ਹੈ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਸੈਲਫ ਕੌਨਫੀਡੈਂਸ ਬਹੁਤ ਸੀ। ਜਦੋਂ ਐਕਸੀਡੈਂਟ ਹੋਇਆ ਉਸ ਲਈ ਸੋਚਿਆ ਨਹੀਂ ਕਿ ਸ਼ਾਇਦ ਜ਼ਿੰਦਗੀ ਇੱਥੇ ਰੁਕ ਗਈ?
ਨਹੀਂ ਜੀ, ਜੇ ਤੁਸੀਂ ਉਦੋਂ ਕਾਰ ਦੀ ਕੰਡੀਸ਼ਨ ਵੇਖਦੇ ਤੇ ਮੋਸਟਲੀ ਮੇਰੇ ਦੋਸਤਾਂ ਨੇ ਕਿਹਾ ਵੀ ਇਹਦੇ ਵਿੱਚ ਤੂੰ ਬਚ ਕਿੱਦਾਂ ਗਿਆ, ਤੇ ਮੈਂ ਤੇ ਇੱਕੋ ਗੱਲ ਕੀਤੀ ਵੀ ਉਸ ਵਾਹਿਗੁਰੂ ਦੀ ਕਿਰਪਾ ਜੀ, ਉਸ ਵਾਹਿਗੁਰੂ ਦੇ ਸਿਰ ਤੇ ਸਾਰੇ ਕੰਮ ਕਰਦਾ ਜ਼ਿੰਦਗੀ 'ਚ, ਤੇ ਉਸੇ ਨੇ ਮੇਰੀ ਰੱਖਿਆ ਕੀਤੀ ਹੈ ਜੀ।
ਹੂੰ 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 ਜੀ, ਉਸ ਤੋਂ ਬਾਅਦ ਮੈਂ ਡਾਈਟ ਡਾਈਟ ਚਾਰਟ ਕੀਤਾ।
ਡਾਈਟ ਫਿਰ ਚਾਰਟ ਕੁਛ ਡਾਕਟਰ ਦੇ ਕਹਿਣ 'ਤੇ ਕਰਨਾ ਪਿਆ, ਕੁਛ ਆਪ ਹੀ ਇਹ ਆਪਣਾ ਧਿਆਨ ਕੀਤਾ, ਕੋਈ ਡਾਈਟ ਨੂੰ ਕੰਟਰੋਲ ਕੀਤਾ, ਅਤੇ ਹੁਣ ਜਿੰਮ ਜੁਆਇਨ ਕਰਕੇ ਮੇਰਾ ਖਿਆਲ ਵੀ ਇਨ ਦੀ ਟੂ ਔਰ ਥ੍ਰੀ ਮੰਥਸ ਮੈਂ ਤੁਹਾਨੂੰ ਫਿਰ ਨਵੇਂ ਰੂਪ 'ਚ ਦੱਸਾਂਗਾ ਜੀ।
ਹੂੰ ਅੱਛਾ, ਅ, ਇੱਕ ਨਾਰਮਲ ਵਪਾਰੀ ਦੀ ਅ, ਵੇਸ਼ਭੂਸ਼ਾ ਵੀ ਅਸੀਂ ਅਗਰ ਡਰੈਸਿੰਗ ਸੈਂਸ ਦੀ ਗੱਲ ਕਰੀਏ ਤਾਂ ਨਾਰਮਲ ਕਲੋਥਸ ਹੁੰਦੇ, Model ਦੀ ਜਰਾ ਲੁੱਕ ਸ਼ੁੱਕ ਵੀ ਵਧੀਆ ਹੁੰਦੀ ਹੈ, ਥੋੜ੍ਹੀ ਫੈਂਸੀ ਲੁੱਕ ਸ਼ੁੱਕ ਰੱਖਣੀ ਹੁੰਦੀ ਹੈ, ਉਹ ਵੀ ਅ, ਉਹਨੂੰ ਵੀ ਢਾਲਣਾ ਪਿਆ ਆਪਣੀ ਜ਼ਿੰਦਗੀ 'ਚ?
ਉਹ ਹੌਲੀ ਹੌਲੀ ਕਰਨ ਦੀ ਕੋਸ਼ਿਸ਼ ਕਰ ਰਿਹਾ ਜੀ, ਕਿਉਂਕਿ ਹੁਣ ਅਗਾਂਹ ਜਿਹੜੀਆਂ ਡਰੈਸਿਸ ਮੈਂ ਦੇ ਬਣਨੀਆਂ ਦੇ ਰਿਹਾ ਵਾਂ, ਉਹਦੇ ਵਿੱਚ ਕੋਈ ਨਾ ਕੋਈ ਤਾਂ Model ਦੀ ਲੁੱਕ ਆਉਣੀ ਚਾਹੀਦੀ ਹੈ ਜੀ, ਤਾਂ ਕਿ ਮੇਰੀ ਹੋਂਦ ਨੂੰ ਲੋਕ ਪਛਾਣ ਸਕਣ।
ਹੂੰ ਜੀ ਹੂੰ
ਮੈਨੂੰ ਥੋੜ੍ਹਾ ਜਿਹਾ ਹਟਵਾਂ ਦਿਸਣਾ ਪਊਗਾ ਉੱਦਾਂ।
ਹੂੰ
ਜੇ ਮੈਂ ਆਮ ਕਾਮਨ ਡਰੈਸਾਂ 'ਚ ਤੁਰਿਆ ਫਿਰੂੰਗਾ, ਫਿਰ ਮੈਂ Model ਦੇ ਤੌਰ 'ਤੇ ਐਸਟੈਬਲਿਸ਼ ਨਹੀਂ ਹੋ ਪਾਊਂਗਾ।
ਹੂੰ ਤਾਂ ਹੁਣ ਮਾਡਲਿੰਗ ਦੀ ਦੁਨੀਆ, ਤਾਂ ਹੁਣ ਇਸ ਵੇਲੇ ਦੁਨੀਆ 'ਚ ਮਾਡਲਿੰਗ ਦੀ ਦੁਨੀਆ 'ਚੋਂ ਤੇ ਫੈਮਿਲੀ ਸਪੋਰਟਿਵ ਹੈ?
ਹਾਂਜੀ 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 ਸਰ, ਫੁੱਲ ਸਪੋਰਟ ਜੀ,
ਜੀ, ਤੇ ਆਉਣ ਵਾਲੇ ਸਮੇਂ ਸ਼ੋਜ਼ ਕਰਦੇ ਨਜ਼ਰ ਆਓਗੇ ਇਸ ਤਰ੍ਹਾਂ ਹੀ?
ਸ਼ੋਰ ਸ਼ੋਰ।
ਅੱਛਾ, ਜਿਹੜੇ ਲੋਕਾਂ ਨੂੰ ਹੁਣ ਆਪਾਂ ਸੁਨੇਹਾ ਤੁਹਾਡੇ ਰਾਹੀਂ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਹੋਰ ਲੋਕ ਨੇ ਜਿਹੜੇ ਕੀ ਕਹਿੰਦੇ ਨੇ ਕਿ ਜ਼ਿੰਦਗੀ ਖਤਮ ਹੋ ਗਈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨਹੀਂ, ਜ਼ਿੰਦਗੀ ਤਾਂ ਕਦੀ ਵੀ ਨਹੀਂ ਖਤਮ ਹੁੰਦੀ। ਜ਼ਿੰਦਗੀ ਤਾਂ ਉਦੋਂ ਖਤਮ ਹੁੰਦੀ ਜਦੋਂ ਪਰਮੇਸ਼ਰ ਨੇ ਸਮਾਂ ਲਿਆ ਦੇਣਾ ਜੀ।
ਨਹੀਂ, ਪਰ ਜਿਸ ਤਰ੍ਹਾਂ ਐਫਰਟਲੈਸ ਬੰਦਾ ਕਰਨਾ ਛੱਡ ਦਿੰਦਾ।
ਪਰ ਨਹੀਂ, ਉਹ ਮੈਂ ਕਹਿ ਰਿਹਾ ਜੀ, ਜ਼ਿੰਦਗੀ ਉਦੋਂ ਖਤਮ ਹੋਣੀ ਜਦੋਂ ਪਰਮੇਸ਼ਰ ਨੇ ਖਤਮ ਕਰਤੀ। ਜ਼ਿੰਦਗੀ ਜਿਊਣਾ ਜਿਹੜਾ ਨਾ ਜੀ, ਜ਼ਿੰਦਗੀ ਵੇਖਣ ਨੂੰ ਬੜੀ ਲੰਮੀ ਚੱਲਦੀ ਹੈ, ਲੇਕਿਨ ਲਾਈਫ is very short.
ਹੂੰ
ਸਾਨੂੰ ਇਹਨੂੰ ਇੰਜੋਏ ਵੀ ਕਰਨਾ ਚਾਹੀਦਾ, ਸਾਨੂੰ ਐਫਰਟਲੈਸ ਨਹੀਂ ਹੋਣਾ ਚਾਹੀਦਾ। ਐਫਰਟਸ ਕਰਕੇ ਸਾਨੂੰ ਟੂ ਬੀ ਸਕਸੈਸਫੁਲ ਜਿਹੜਾ ਸਾਡਾ ਮਕਸਦ ਹੋਣਾ ਚਾਹੀਦਾ ਕਿ ਜਿਹੜਾ ਵੀ ਕੰਮ ਅਸੀਂ ਫੜ ਲਈਏ, ਉਹਦੇ ਵਿੱਚ ਸਕਸੈਸ ਜਿਹੜੀ ਸਾਡੇ ਪੈਰ ਚੁੰਮਣੀ ਚਾਹੀਦੀ ਹੈ।
ਜੀ ਬਿਲਕੁਲ, ਸ਼ੁਕਰੀਆ ਬਹੁਤ ਸਾਰਾ ਤੁਹਾਡਾ ਦਮਨ ਜੀ, ਅ, ਤੁਹਾਡਾ ਸਮਾਂ ਲੈਣ ਵਾਸਤੇ।
ਹਾਂਜੀ ਹਾਂਜੀ, Thank you sir, thank you, thank you sir.
ਆਮ really appreciate ਤੁਸੀਂ ਸਾਨੂੰ ਸਮਾਂ ਦਿੱਤਾ। ਤਾਂ ਉਮੀਦ ਕਰਦੇ ਹਾਂ ਤੁਸੀਂ ਹੋਰ ਬੁਲੰਦੀਆਂ 'ਚ ਹੋ ਤੇ ਪੰਜਾਬੀਅਤ ਦਾ ਨਾਮ ਰੋਸ਼ਨ ਕਰੋ। ਤਾਂ ਇਹ ਸਨ ਦਮਨ ਜੀ। ਤਾਂ ਇਹਨਾਂ ਦਾ ਨਿਕਨੇਮ ਵੈਸੇ ਇੱਕ ਹੋਰ ਦਾ ਹੈ, ਦਮਨ ਮਜੀਠੀਆ ਵੀ ਇਹਨਾਂ ਨੂੰ ਕਿਹਾ ਜਾਂਦਾ ਹੈ, ਲੇਕਿਨ ਇੱਕ ਵਪਾਰੀ ਤੋਂ ਇੱਕ ਸਫਲ Model ਬਣਨ ਦੀ ਕਹਾਣੀ ਇਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਰਿਟਾਇਰਮੈਂਟ ਦੀ ਉਮਰ ਹੁੰਦੀ ਹੈ ਅਠਵੰਜਾ, ਸੱਠ, ਇਸ ਉਮਰ ਦੇ ਵਿੱਚ ਲੋਕ ਕਹਿੰਦੇ ਜ਼ਿਆਦਾਤਰ ਬੈੱਡ ਤੇ ਹੀ ਨਜ਼ਰ ਆਉਂਦੇ ਨੇ ਜਾਂ ਆਪਣੀ ਜ਼ਿੰਦਗੀ ਤੋਂ ਰਿਟਾਇਰ ਹੋ ਕੇ ਆਰਾਮ ਕਰਦੇ ਨੇ, ਲੇਕਿਨ ਇਹਨਾਂ ਵੱਲੋਂ ਇੱਕ ਨਵੀਂ ਅ, ਜ਼ਿੰਦਗੀ ਸ਼ੁਰੂ ਕੀਤੀ ਗਈ ਜਿਸ ਦੇ ਵਿੱਚ ਉਹ ਮਾਡਲਿੰਗ ਦੀ ਦੁਨੀਆ 'ਚ ਉਤਰੇ ਔਰ ਅੱਜ ਇੱਕ ਸਫਲ Model ਦੇ ਤੌਰ ਦੇ ਉੱਤੇ ਇੰਟਰਨੈਸ਼ਨਲੀ ਲੋਕ ਇਹਨਾਂ ਨੂੰ ਜਾਣਦੇ ਨੇ ਔਰ ਵੱਡੇ ਵੱਡੇ ਜਿਹੜੇ Fashion Show ਨੇ ਉਸ ਦੇ ਵਿੱਚ ਸ਼ਿਰਕਤ ਨ- ਨਜ਼ਰ ਆਉਂਦੇ ਨੇ।
ਤਾਂ ਇਸ ਮੋਟੀਵੇਸ਼ਨਲ ਕਹਾਣੀ ਦਾ ਦਿਖਾਉਣ ਦਾ ਮਕਸਦ ਇਹ ਹੈ ਕਿ ਤੁਸੀਂ ਵੀ ਆਪਣੀ ਜ਼ਿੰਦਗੀ 'ਚ ਕੁਝ ਵੀ ਕਰਨਾ ਚਾਹੁੰਦੇ ਹੋ, ਜ਼ਰੂਰੀ ਨਹੀਂ ਕਿ ਮਾਡਲਿੰਗ ਦੇ ਵਿੱਚ ਜਾਓ, ਅਗਰ ਤੁਹਾਡੇ ਮਨ ਦੀ ਇੱਛਾ ਹੈ ਕਿ ਜ਼ਿੰਦਗੀ 'ਚ ਕੁਝ ਕਰਨਾ ਚਾਹੁੰਦੇ ਹੋ, ਤਾਂ ਜਿਹੜਾ ਉਹਨਾਂ ਦਾ ਇੱਕ ਵਰਡ ਸੀ ਜਿਹੜਾ ਇੰਟਰਵਿਊ 'ਚ ਲਗਾਤਾਰ ਬਾਰ-ਬਾਰ ਉਹ ਯੂਜ਼ ਕਰਦੇ ਰਹੇ, ਸੈਲਫ ਕੌਨਫੀਡੈਂਸ, ਤਾਂ ਉਹ ਆਪਣੇ ਅੰਦਰ ਆਤਮ ਵਿਸ਼ਵਾਸ ਜਗਾਓ ਤਾਂ ਕਿ ਉਸ ਆਤਮ ਵਿਸ਼ਵਾਸ ਦੇ ਨਾਲ ਅਸੀਂ ਹਰ ਉਚਾਈਆਂ ਨੂੰ ਛੂ ਸਕੀਏ ਔਰ ਆਪਣੇ ਜਿਹੜੇ ਸੁਪਨੇ ਆ ਉਹਨਾਂ ਨੂੰ ਅਸੀਂ ਪੂਰਾ ਕਰ ਸਕੀਏ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.